ਹਾਂਜੀ, ਆਪਾਂ ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ ਸਟ੍ਰੇਟ ਸਲਵਾਰ ਦੀ ਕਟਿੰਗ। ਉਸੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਵੀ ਉਹਦੀ ਪਲਾਜ਼ੋ ਵਾਲੀ ਲੁੱਕ ਵੀ ਲੱਗੇ ਆਪਾਂ ਨੂੰ, ਦੇਖਣ ਦੇ ਵਿੱਚ ਐਦਾਂ ਹੀ ਲੱਗੇ ਵੀ ਪਲਾਜ਼ੋ ਪਹਿਨਿਆ ਹੋਇਆ ਹੈਗਾ। ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾਗਾ। ਸਲਵਾਰ ਦੀ ਲੈਂਥ ਹੈਗੀ ਆਪਣੇ ਕੋਲੇ ਸੈਂਤੀ ਇੰਚ, ਮੂਹਰੀ ਰੱਖਾਂਗੇ ਆਪਾਂ ਸੱਤ ਇੰਚ। ਕਿੰਨੇ ਇੰਚ ਵੱਧ ਕੱਟਣੀ ਆ, ਕਿੰਨੇ ਇੰਚ ਘੱਟ ਕੱਟਣੀ ਆ, ਵੀ ਤੁਹਾਡੀ ਜਿਹੜੀ ਕਰੀਜ਼ ਆ ਉਹ ਇੱਕਦਮ ਸਹੀ ਰਹੇ ਤੇ ਨੀਚੇ ਮੂਹਰੀ ਤੇ ਨਾ ਗਿਰੇ ਸਲਵਾਰ। ਦੇਖੋ, ਇਹ ਆਪਣੇ ਕੋਲੇ ਉਹਦੇ ਸ਼ਰਟ ਦੇ ਨਾਲੋਂ ਕੱਪੜਾ ਬਚਿਆ ਹੋਇਆ, ਦੋ ਸਵਾ ਦੋ ਦੇ ਵਿੱਚ ਕੱਪੜਾ ਹੈਗਾ। ਸਿਰਫ ਆਪਾਂ ਨੂੰ ਇੰਨਾ ਹੀ ਕੱਪੜਾ ਚਾਹੀਦਾ ਸਟ੍ਰੇਟ ਸਲਵਾਰ ਦੇ ਵਿੱਚ। ਤਾਂ ਆਪਾਂ ਨੇ ਇਸ ਤਰ੍ਹਾਂ ਡਬਲ ਫੋਲਡਿੰਗ ਕਰ ਲੈਣਾ। ਦੇਖੋ, ਕੱਪੜੇ ਨੂੰ ਬਿਲਕੁਲ ਹੀ ਸਿੰਪਲੀ ਤਰੀਕੇ ਦੇ ਵਿੱਚ ਦੱਸਾਂਗੇ, ਇਹਦੇ ਵਿੱਚ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਉਣੀ ਕੱਟਣ ਦੇ ਵਿੱਚ ਵੀ ਕਿੱਦਾਂ ਤੁਸੀਂ ਉਹਦੀ ਕਟਿੰਗ ਕਰਨੀ ਹੈਗੀ। ਦੇਖੋ, ਇਸ ਤਰ੍ਹਾਂ ਆਪਾਂ ਨੇ ਡਬਲ ਫੋਲਡਿੰਗ ਦੇ ਵਿੱਚ ਕਰਿਆ ਹੋਇਆ ਕੱਪੜਾ ਗਾ, ਤੇ ਤੁਸੀਂ ਡਬਲ ਫੋਲਡਿੰਗ ਕਰਕੇ ਇਹਨੂੰ ਇਸ ਤਰ੍ਹਾਂ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਲੈਣਾਗਾ। ਆ ਦੇਖੋ, ਕੰਨੀਆਂ ਨੂੰ ਆਪਾਂ ਨੇ ਆਪਸ ਦੇ ਵਿੱਚ ਮਿਲਾ ਲਿਆ। ਬਹੁਤ ਹੀ ਸਿੰਪਲ ਕਟਿੰਗ ਦੇ ਵਿੱਚ ਦੱਸਾਂਗੇ, ਤੁਸੀਂ ਵੀਡੀਓ ਨੂੰ ਜ਼ਰੂਰ ਦੇਖਣਾਗਾ ਕਿੱਦਾਂ ਕਿੱਦਾਂ ਆਪਾਂ ਨੇ ਫੋਲਡਿੰਗ ਕਰਿਆ, ਕਿੱਦਾਂ ਇਹਦੇ ਨਿਸ਼ਾਨ ਲਗਾਏ ਨੇ। ਆਪਾਂ ਨੇ ਇਹਨੂੰ ਪ੍ਰੈਸ ਦੇ ਨਾਲ ਸਿੱਧਾ ਕਰਕੇ ਕਰੀਜ਼ ਵਾਲਾ ਭਾਨਾ ਜਿਹੜਾ ਉਹ ਆਪਾਂ ਨੇ ਬਿਠਾ ਲੈਣਾਗਾ। ਆਪਾਂ ਨੀਚੇ ਤੋਂ ਇਹਦੀ ਸਾਰੀ ਫਿਨਿਸ਼ਿੰਗ ਕਰ ਦਾਂਗੇ। ਦੇਖੋ, ਇਸ ਤਰੀਕੇ ਨਾਲ ਵੀ ਆਪਣੀ ਮੂਹਰੀ ਰੇਬ ਨਾ ਹੋਵੇ। ਹੁਣ ਦੇਖੋ, ਆਪਾਂ ਨੇ ਸਭ ਤੋਂ ਪਹਿਲਾਂ ਇਹਦੀ ਮੂਹਰੀ ਦਾ ਨਿਸ਼ਾਨ ਲਾਉਣਾਗਾ। ਮੂਹਰੀ ਹੈਗੀ ਹੈ ਸੱਤ ਇੰਚ। ਪਹਿਲਾਂ ਆਪਾਂ ਲਾਵਾਂਗੇ ਸੱਤ ਇੰਚ ਤੇ ਨਿਸ਼ਾਨ, ਜਿੰਨੀ ਤਿਆਰ ਰੱਖਣੀ ਆ। ਤੁਸੀਂ ਮਾਰਜਨ ਕਿੰਨਾ ਦੇਣਾ, ਇੱਕ ਇੰਚ ਦਾ ਦੇਣਾ, ਡੇਢ ਇੰਚ ਦਾ ਦੇਣਾ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ, ਆਪਾਂ ਸਾਢੇ ਸੱਤ ਪੌਣੇ ਅੱਠ ਦੇ ਵਿੱਚ ਵਿੱਚ ਰੱਖਾਂਗੇ ਇਹਨੂੰ। ਸੱਤ ਇੰਚ ਆਪਣੀ ਮੂਹਰੀ ਤਿਆਰ ਆ। ਹੁਣ ਦੇਖੋ, ਸੈਂਤੀ ਇੰਚ ਸਲਵਾਰ ਆ। ਜਦੋਂ ਵੀ ਤੁਸੀਂ ਸਟ੍ਰੇਟ ਸਲਵਾਰ ਬਣਾ ਰਹੇ ਹੋਵੋਗੇ, ਬਾਹਲੇ ਤਾਂ ਆਪਾਂ ਕਾਟ ਪਾ ਦਿੰਦੇ ਹੁੰਦੇ ਆ, ਇੱਕ ਇੰਚ ਦੀ ਪਾ ਦਿੰਦੇ ਆ, ਡੇਢ ਦੀ ਪਾ ਦਿੰਦੇ ਆ। ਤੁਸੀਂ ਨੇ ਕੀ ਕਰਨਾਗਾ, ਨਾਲੇ ਤਾਂ ਤੁਹਾਡੀ ਅੱਡੀ ਨਹੀਂ ਨੰਗੀ ਹੋਊਗੀ, ਬੈਕ ਤੋਂ ਸਲਵਾਰ ਨਹੀਂ ਚੜੂਗੀ, ਫਰੰਟ ਤੋਂ ਨੀਚੇ ਨਹੀਂ ਗਿਰੂਗੀ। ਤੁਸੀਂ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਸਲਵਾਰ ਦੀ ਕਟਿੰਗ ਕਰਨ ਲੱਗਣਾਗਾ। ਜੇ ਆਪਣੀ ਸਲਵਾਰ ਦੇਖੋ ਸੈਂਤੀ ਇੰਚ ਆ, ਤਾਂ ਆਪਾਂ ਪੈਂਤੀ ਇੰਚ ਦੇ ਹਿਸਾਬ ਨਾਲ ਕੱਟਣੀ ਹੈਗੀ। ਵੀ ਮੰਨ ਲਓ ਆਪਣੀ ਸਲਵਾਰ ਪੈਂਤੀ ਇੰਚ ਆ, ਤੁਸੀਂ ਨੇ ਦੋ ਇੰਚ ਆਟੋਮੈਟਿਕ ਹੀ ਘਟਾ ਦੇਣੇ ਆ। ਸਾਢੇ ਛੇ ਇੰਚ ਦੇਖੋ ਆਪਾਂ ਉੱਪਰ ਕੱਢਾਂਗੇ। ਇਸ ਤਰੀਕੇ ਨਾਲ ਤੁਸੀਂ ਨੇ ਉੱਪਰ ਕੱਢਣਾ ਸਾਢੇ ਛੇ ਇੰਚ, ਸੱਤ ਇੰਚ ਕਟਾਈ ਦਾ ਆਪਾਂ ਬੈਲਟ ਲਗਾਵਾਂਗੇ। ਦੇਖੋ, ਜਿਹੜਾ ਕਿ ਤਿਆਰ ਫੋਲਡਿੰਗ ਕਰਕੇ ਨੇਫਾ ਆਪਣਾ ਸਾਢੇ ਕੁ ਚਾਰ ਦੇ ਵਿੱਚ ਤਿਆਰ ਰਹਿ ਜਾਂਦਾ ਹੁੰਦਾ ਬੈਲਟ, ਤਾਂ ਆਪਾਂ ਸਾਢੇ ਛੇ ਇੰਚ ਦੇਖੋ ਇਸ ਤਰੀਕੇ ਨਾਲ ਉੱਪਰ ਕੱਢ ਲਿਆ। ਮੰਨ ਲਓ ਆਪਣੀ ਸਲਵਾਰ ਦੀ ਲੈਂਥ ਪੈਂਤੀ ਆ, ਪਰ ਹੈਗੀ ਸੈਂਤੀ ਆ, ਮੰਨਣੀ ਆਪਾਂ ਨੇ ਪੈਂਤੀ ਆ ਕਰੀਜ਼ ਤੋਂ ਵੀ ਆਪਣੀ ਸਲਵਾਰ ਦੀ ਲੈਂਥ ਪੈਂਤੀ ਇੰਚ ਆ। ਪੈਂਤੀ ਦੇ ਵਿੱਚ ਆਪਾਂ ਨੇ ਢਾਈ ਇੰਚ ਵਿੱਚ ਪਾਉਣੇ ਆ, ਸਾਢੇ ਸੈਂਤੀ ਤੇ ਨਿਸ਼ਾਨ ਲਗਾ ਲਿਆ। ਦੇਖੋ, ਆਪਾਂ ਨੇ ਤਿਆਰ ਆਪਣੀ ਸਲਵਾਰ ਕਰੀਜ਼ ਤੋਂ ਪੈਂਤੀ ਇੰਚ ਰਹਿਣੀ ਚਾਹੀਦੀ ਆ। ਸਾਢੇ ਛੇ ਇੰਚ ਉੱਪਰ ਕੱਢਿਆ, ਢਾਈ ਇੰਚ ਆਪਾਂ ਨੇ ਵਿੱਚ ਪਾਇਆ, ਪੈਂਤੀ ਇੰਚ ਸਾਢੇ ਸੈਂਤੀ ਤੇ ਨਿਸ਼ਾਨ ਲਗਾ ਲਿਆ। ਹੁਣ ਤੁਸੀਂ ਨੇ ਚਾਰ ਸਾਢੇ ਚਾਰ ਇੰਚ ਪੰਜ ਵਾਂਗੂ ਦੇਖੋ ਉੱਪਰ ਨਿਸ਼ਾਨ ਲਗਾਓਗੇ, ਦੋ ਨਿਸ਼ਾਨ ਲਗਾਉਣੇ ਆ। ਇੱਥੋਂ ਤਾਂ ਆਪਾਂ ਕਰੀਜ਼ ਦੀ ਕਟਿੰਗ ਕਰਾਂਗੇ, ਕਰੀਜ਼ ਵਾਲੇ ਸੈਂਟਰ ਦੀ, ਜਿਹਦੇ ਨਾਲ ਕਿ ਆਪਣੀ ਅੱਡੀ ਨਾ ਚੜ੍ਹੇ, ਉਹ ਆਪਾਂ ਨੇ ਨਿਸ਼ਾਨ ਲਗਾਉਣੇ ਆ ਇਸ ਤਰੀਕੇ ਨਾਲ ਉੱਪਰ। ਕਿੰਨਾ ਨਿਸ਼ਾਨ ਲਗਾ ਰਹੇ ਹੋ ਦੇਖੋ ਤੁਸੀਂ ਮਿਣ ਸਕਦੇ ਹੋਗੇ।
ਸਾਢੇ ਚਾਰ ਉਹੀ ਪੌਣੇ ਪੰਜ ਦੇ ਵਿੱਚ ਆਪਾਂ ਨੇ ਨਿਸ਼ਾਨ ਲਗਾ ਲਿਆ, ਪਰ ਆਪਾਂ ਨੇ ਇੱਥੋਂ ਨਹੀਂ ਕਟਿੰਗ ਕਰਨਾ, ਕਰਨੀ ਕਟਿੰਗ ਆਪਾਂ ਨੇ ਇੱਥੋਂ ਆ। ਇਸੇ ਤਰੀਕੇ ਆਹ ਨਿਸ਼ਾਨ ਨੂੰ ਸੇਧ ਨਾਲ ਆਪਾਂ ਨੇ ਇੱਥੇ ਨਿਸ਼ਾਨ ਲਗਾਉਣਾਗਾ ਜਿੱਥੋਂ ਆਪਾਂ ਨੇ ਇਹਦਾ ਆਸਣ ਕੱਢਣਾਗਾ। ਆਸਣ ਆਪਾਂ ਨੇ ਦਸ ਇੰਚ ਤੇ ਨਿਸ਼ਾਨ ਲਗਾ ਲਿਆ। ਦੇਖੋ, ਆਹ ਆਸਣ ਨੂੰ ਆਪਾਂ ਜਿਹੜਾ ਮੂਹਰੀ ਦਾ ਨਿਸ਼ਾਨ ਲਗਾਇਆ ਉਹਦੇ ਨਾਲ ਮਿਲਾ ਲਾਂਗੇ। ਆ ਦੇਖੋ, ਇਹ ਆਪਾਂ ਨੇ ਨਿਸ਼ਾਨ ਨੇ ਜਿਹੜੇ ਇਹਦੇ ਨਾਲ ਮਿਲਾ ਲਏ। ਹੁਣ ਆਪਾਂ ਨੇ ਆਉਣਾਗਾ ਇੱਥੇ, ਜਿਹੜਾ ਆਪਾਂ ਨੇ ਪੈਂਤੀ ਇੰਚ ਦੇ ਹਿਸਾਬ ਨਾਲ ਢਾਈ ਇੰਚ ਵਿੱਚ ਪਾ ਕੇ ਸਾਢੇ ਛੇ ਇੰਚ ਉੱਪਰ ਕੱਢਿਆ ਸੀ, ਉਹਦਾ ਨਿਸ਼ਾਨ ਲਗਾਇਆ ਸੀ। ਇਹ ਨਿਸ਼ਾਨ ਨੂੰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਇਹਨੂੰ ਮਿਲਾਉਣਾਗਾ। ਤੁਸੀਂ ਨੇ ਇਸ ਤਰੀਕੇ ਨਾਲ ਇਹਦੀ ਸ਼ੇਪ ਦੇਣੀ ਆ ਗੁਲਾਈ ਦੇ ਵਿੱਚ, ਜਿਹਦੇ ਨਾਲ ਕਿ ਤੁਹਾਡੀ ਜਿਹੜੀ ਸਲਵਾਰ ਆ ਬਿਲਕੁਲ ਸਟ੍ਰੇਟ ਸਿੱਧੀ ਰਹੂਗੀ, ਕੋਈ ਉਹਦੀ ਅੱਡੀ ਨਹੀਂ ਨੰਗੀ ਹੋਊਗੀ, ਬਿਲਕੁਲ ਪਰਫੈਕਟ ਸਲਵਾਰ ਕਰੀਜ਼ ਤੇ ਖੜੀ ਹੋਊਗੀ। ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਨੀ ਹੋਊਗੀ। ਇਹ ਆ ਦੇਖੋ, ਇਸ ਤਰ੍ਹਾਂ ਦੀ ਗਲਾਈ ਪਊਗੀ ਤੁਹਾਡੀ। ਆ ਆ ਗਿਆ ਆਪਣਾ ਕਰੀਜ਼ ਵਾਲਾ, ਜਿਹਦੇ ਤੇ ਕਰੀਜ਼ ਤੇ ਆਪਾਂ ਨੇ ਬਲ ਪਾਉਣਾਗਾ। ਹੁਣ ਆਪਾਂ ਕੱਟਾਂਗੇ ਇਧਰੋਂ ਆਸਣ ਦੀ ਕਟਾਈ। ਤੁਸੀਂ ਇਦੂੰ ਘੇਰ ਘਟਾਉਣਾ ਘਟਾ ਸਕਦੇ ਹੋ, ਦੇਖੋ ਇਹ ਤੁਹਾਡੀ ਆਪਣੀ ਮਰਜ਼ੀ ਹੈ। ਬਿਲਕੁਲ ਹੀ ਆਪਾਂ ਛੋਟੇ ਘੇਰ ਦੀਆਂ ਵੀ ਜਿਵੇਂ ਉੱਨੀ ਵੀਹ ਦੇ ਵਿੱਚ ਵੀ ਬਣਾ ਸਕਦੇ ਆਂਗੇ, ਜਮੀ ਹਲਕੀ। ਇਦੂੰ ਘੱਟ ਘੇਰ ਵੀ ਕਰ ਸਕਦੇ ਹੋ ਤੁਸੀਂ ਅਠਾਰਾਂ ਇੰਚ, ਜਿਹਦੇ ਨਾਲ ਜਮੀ ਬਿਲਕੁਲ ਹੀ ਪਲਾਜ਼ੋ ਹੀ ਲੱਗੂ ਤੁਹਾਨੂੰ ਪਾਇਆ ਹੋਇਆ, ਇਸ ਤਰ੍ਹਾਂ ਲੱਗੂਗੀ ਨਹੀਂ ਵੀ ਤੁਸੀਂ ਸਲਵਾਰ ਪਹਿਨੀ ਆ। ਤਾਂ ਤੁਸੀਂ ਉਸ ਹਿਸਾਬ ਦੇ ਨਾਲ ਇਧਰੋਂ ਘੇਰਾ ਘਟਾ ਸਕਦੇ ਹੋ। ਆਸਣ ਦਾ ਨਿਸ਼ਾਨ ਇੱਥੇ ਵੀ ਦਸ ਇੰਚ ਦੀ ਲਗਾਓਗੇ। ਇੱਥੇ ਨਿਸ਼ਾਨ ਲਗਾ ਕੇ ਫਿਰ ਤੁਹਾਡੀ ਜਿਹੜੀ ਆਹ ਸਿਉਣ ਆ ਉਹ ਬਿਲਕੁਲ ਇਸ ਤਰੀਕੇ ਨਾਲ ਸਿੱਧੀ ਹੋ ਜੂਗੀ। ਪਰ ਆਪਾਂ ਨੇ ਇਹ ਕਰੀਜ਼ ਤੋਂ ਸਿੱਧੀ ਰੱਖਣੀ ਆ, ਆਪਾਂ ਨੇ ਓਨਾ ਹੀ ਦੇਣਾ ਜਿੰਨਾ ਇਹਦਾ ਪਣਾਗਾ, ਉਸੇ ਹਿਸਾਬ ਦੇ ਨਾਲ ਇਹਦੀ ਕਟਾਈ ਕਰੀ ਹੈਗੀ। ਬਿਲਕੁਲ ਹੀ ਬਹੁਤ ਹੀ ਸਿੰਪਲ ਦੇ ਵਿੱਚ ਆਪਾਂ ਤੁਹਾਨੂੰ ਇਹ ਸਲਵਾਰ ਨੂੰ ਸਟਿਚ ਕਰਕੇ ਵੀ ਮੌਕਾ ਮਿਲਿਆ ਤਾਂ ਜ਼ਰੂਰ ਦਿਖਾਵਾਂਗੇ ਵੀ ਕਿੱਦਾਂ ਦੀ ਲੁੱਕ ਆਉਂਦੀ ਹੈ ਇਹਦੇ ਵਿੱਚ। ਤੇ ਹੁਣ ਆਪਾਂ ਇਹਦਾ ਬੈਲਟ ਕੱਟਦੇ ਹਾਂ। ਦੇਖੋ, ਹਾਂਜੀ, ਹੁਣ ਆਪਾਂ ਨੇ ਦੇਖੋ ਬੈਲਟ ਦੀ ਕਟਾਈ ਕਰਨੀ ਆ। ਸੱਤ ਇੰਚ ਕਟਾਈ ਦਾ ਬੈਲਟ ਲਵਾਂਗੇ ਆਪਾਂ ਨੇ। ਪਹਿਲਾਂ ਇਧਰੋਂ ਫਿਨਿਸ਼ਿੰਗ ਕਰ ਦਾਂਗੇ ਇਸ ਤਰੀਕੇ ਨਾਲ। ਇੱਕੀ ਇੰਚ ਆਪਣੇ ਹਿੱਪ ਦੇ ਵਿੱਚੋਂ ਸੀਗਾ, ਤਾਂ ਆਪਾਂ ਤੇਈ ਇੰਚ ਕਟਾਈ ਦਾ ਬੈਲਟ ਕੱਟਣਾ। ਦੇਖੋ, ਸੱਤ ਇੰਚ ਆਪਾਂ ਬੈਲਟ ਦੀ ਚੌੜਾਈ ਲੈਤੀ ਹੈਗੀ। ਆਹ ਸੀ ਆਪਣੇ ਬੈਲਟ ਦੀ ਕਟਾਈ ਦੇਖੋ। ਹਾਂਜੀ, ਇਹ ਸੀ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ। ਕਿੱਦਾਂ ਲੱਗੀ ਵੀਡੀਓ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਕਿੱਦਾਂ ਦੀ, ਮੰਨ ਲਓ ਤੁਹਾਨੂੰ ਸਮਝ ਆ ਰਹੀ ਹੈ ਜਾਂ ਨਹੀਂ ਆ ਰਹੀ। ਜੇ ਨਹੀਂ ਆ ਰਹੀ ਫਿਰ ਵੀ ਦੱਸਣਾ, ਜੇ ਆ ਰਹੀ ਹੈ ਫਿਰ ਵੀ ਦੱਸਣਾ।